ਚੇਰੀ ਗੁਰੂ ਸਾਹਿਬ ਮਹਾਰਾਜ ਜੀ ਪਵਿੱਤਰ ਗੋਦ ਵਿੱਚ ਸ਼ਹੀਦਾਂ ਦੇ ਮਾਨ ਮਹਾਨ ਅਸਾਨ ਗੁਰਦੁਆਰਾ ਸ਼ਹੀਦਗਾਂ ਜਿਵੇਂ ਗੁਰੂ ਚਰਨਾ ਵਿੱਚ ਜੋੜ ਬੈਠੀ ਗੁਰੂ ਸواری ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਮਿਲ ਜੇ ਮਨ ਹੋਏ ਆਨੰਦ ਸੋ ਸਤਗੁਰ ਕਈਏ ਮਨ ਕੇ ਦੁਬਦਾ ਬਿਨ ਸਜਾਏ ਹਰ ਪਰਮ ਬਦ ਲਈ ਨਰਾਇਣ ਨਰਪਤ ਨਮਸਕਾਰੇ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਹਿ ਤਾਰੇ ਇਹ ਮਹਾਨ ਅਸਥੀ ਦਾ ਦੇ ਸਥਾਨ ਦੇ ਉਤੇ ਹਰ ਸਾਲ ਦੀ ਤਰ੍ਹਾਂ ਕਿਉਂਕਿ ਸੰਗਰਾਂਦ ਦਾ ਦਿਹਾੜਾ ਵੀ ਤੇ ਉਹ ਮਹਾਨ ਸ਼ਹੀਦਾਂ ਨੂੰ ਚੇਤੇ ਵੀ ਕਰਦੇ ਆ ਜੋੜ ਮੇਲੇ ਦੇ ਰੂਪ ਦੇ ਵਿੱਚ ਅੰਮ੍ਰਿਤ ਵੇਲੇ ਛੇੜੀ ਅਖੰਡ ਪੜ ਸਾਬਾਂ ਦੇ ਬੋਲ ਨੂੰ ਕੀਰਤਨ ਪ੍ਰਾਂਤ ਅੱਜ ਸਾਰਾ ਦਿਨ ਜਿੱਥੇ ਸੰਗਤਾਂ ਨੇ ਗੁਰੂ ਚਰਨਾਚ ਨਾਮ ਅਸਤ ਹੋਣਾ ਉੱਥੇ ਅਰਦਾਸ ਵੀ ਕਰਨੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਕਿਰਪਾ ਤੇ ਬਖਸ਼ ਕਰਕੇ ਇਸ ਸਰਵਪਿਆਪਕ ਸ਼ਬਦ ਦੀ ਜਿਹੜੀ ਸਾਨੂੰ ਸਤਿਗੁਰੂ ਜੀ ਨੇ ਲੋਕ ਵਖਰੇਚ ਕੀਤੀ ਇਹ ਸਰੀਰ ਕਰਕੇ ਵੀ 1469 ਤੋਂ ਲੈ ਕੇ 1708 ਤੱਕ ਇਹਵੇਂ ਵਰਤਦੀ ਨੇ ਤੇ ਮੈਂ ਬੈਠਾ ਸੋਚਦਾ ਸੀ ਕਿ ਕਿੰਨਾ ਲੰਬਾ ਸਮਾਂ ਕਈ ਵਾਰੀ ਆਪਾਂ ਇਸ ਗੱਲ ਤੋਂ ਅਮਰੀਜ ਵੀ ਕਰ ਜਾਂਦੇ ਜੀ ਵੀ ਬੇਦਾਵਾ ਸ਼ਬਦ ਲਿਖਿਆ ਗਿਆ ਕਿਉਂਕਿ ਪ੍ਰਾਤਨ ਇਤਿਹਾਸ ਵੀ ਤੁਰਿਆ ਆਉਂਦਾ ਪਰ ਇਹ ਵਿਦਾਵੇ ਦੇ ਪਿੱਛੇ ਇੱਕ ਬਹੁਤ ਵੱਡਾ ਲੌਜਿਕ ਵੀ ਹੈ ਜਿਹਨੂੰ ਆਪਾਂ ਸਿਧਾਂਤ ਵੀ ਕਹਿ ਦਿੰਨੇ ਆ ਕਿ ਸਿੱਖ ਦੀ ਤੇ ਗੁਰੂ ਦੀ ਪ੍ਰੀਤ ਗੁਰੂ ਨੂੰ ਪਤਾ ਹੈ ਕਿਉਂਕਿ ਗੁਰੂ ਸਰਬ ਵਿਆਪਕ ਸਰੀਰ ਕਰਕੇ ਆਪ ਵਿਚਰ ਰਹੇ ਸਤਿਗੁਰੂ ਜੀ ਕਲਕਿਤਰ ਪਾਤਸ਼ਾਹ ਤੇ ਪਤਾ ਸੀ ਸਿੱਖ ਨੇ ਇੱਕ ਨਾ ਇੱਕ ਦਿਨ ਮੇਰੀ ਸ਼ਰਨ ਵਿੱਚ ਆਉਣਾ ਹੀ ਆ ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਈ ਤੇ ਇਸ ਮੰਦਿਰ ਸਥਾਨ ਦੇ ਉੱਤੇ ਆ ਕੇ ਜਿਲੇ ਗੁਰੂ ਸਾਹਿਬ ਜੀ ਨਾਲ ਜੋੜ ਮੇਲਾ ਜੋੜ ਮੇਲਾ ਵੀ ਕੀਆ ਕਿ ਗੁਰੂ ਨਾਲ ਜੁੜਨ ਦਾ ਸਮਾਂ ਉੱਤਮ ਸਮਾਂ ਤੇ ਮੈਂ ਯਾਦ ਕਰਦਾ ਜਿਲੇ ਘੜੇ ਦੀ ਪਲ ਦੀ ਪਲ ਆਪਾਂ ਉਸ ਸਾਰੇ ਦ੍ਰਿਸ਼ ਨੂੰ ਮਲਾਂਕਣ ਕਰੀਏ ਸਰਵਣ ਕਰੀਏ ਕਲਗੀਧਰ ਪਾਤਸ਼ਾਹ ਜੀ ਭਾਈ ਮਹਾ ਸਿੰਘ ਜੀ ਦਾ ਸੀਸ ਆਪਣੇ ਪੱਟਾਂ ਦੇ ਵਿੱਚ ਲੈ ਕੇ ਬੈਠੇ ਜਿਸਲੇ ਥੋੜੀ ਸੋਚੀ ਪ੍ਰਤੀਤ ਹੋਈ ਪ੍ਰਾਨ ਚੱਲਦੇ ਸੀ ਤੇ ਅੱਖਾਂ ਖੋਲੀਆਂ ਸਤਿਗੁਰੂ ਜੀ ਦੀ ਸਾਖ ਸਾਤ ਦਰਸ਼ਨ ਹੋਣ ਤੋਂ ਬਾਅਦ ਸਤਿਗੁਰੂ ਜੀ ਨੇ ਜਿਹੜੇ ਬਚਨ ਕਹੇ ਅੱਜ ਸਿੱਖ ਨੂੰ ਆਪਣੇ ਹਿਰਦੇ ਵਿੱਚ ਬਸਾਉਣੇ ਪੈਣਗੇ ਸਤਿਗੁਰੂ ਜੀ ਨੇ ਕਿਹਾ ਭਾਈ ਮਹਾ ਸਿੰਘ ਮੰਗਲਾ ਕੀ ਮੰਗਦਾ ਕਹਿੰਦਾ ਸਤਿਗੁਰੂ ਜੀ ਹੁਣ ਮੰਗਣ ਨੂੰ ਕੁਝ ਨਹੀਂ ਰਹਿ ਗਿਆ ਤੇਰੇ ਚਰਨਾਂ ਦੇ ਨਾਲ ਤੇਰੇ ਪੱਟਾਂ ਦੇ ਵਿੱਚ ਮੇਰਾ ਸੀਸ ਰੱਖ। ਪਰ ਫੇਰ ਵੀ ਸਤਿਗੁਰੂ ਜੀ ਨੇ ਕਿਹਾ ਅਕਸਰ ਸਿੱਖ ਦੀ ਪ੍ਰੀਤ ਦੇਖੋ ਗੁਰੂ ਦੇ ਨਾਲ ਕੇਵਲ ਇਨਾ ਕਿਹਾ ਸਤਿਗੁਰੂ ਜੀ ਬੇਦਾਵਾ ਪਾੜ ਦਿਓ। ਇਹ ਆ ਪ੍ਰੀਤ ਜਿਹੜੀ ਅੱਜ ਸਾਨੂੰ ਸਭ ਸਿੱਖਣ ਦੀ ਲੋੜ ਆ ਅੱਜ ਕਿਤੇ ਅਸੀਂ ਗੁਰਸ਼ਬਦ ਤੋਂ ਲਾਂਬੇ ਹੋ ਕੇ ਕਿਤੇ ਇਹ ਬੱਕਰੀ ਨਰਾਲੀ ਰੀਤ ਜਿੱਥੋਂ ਸਾਨੂੰ ਸਾਰੇ ਸਤਿਗੁਰੂ ਜੀ ਨੇ ਵਰਜਤ ਕੀਤਾ ਸੀ ਕਿਤੇ ਆਪਾਂ ਅੱਜ ਉਧਰਲੇ ਪਾਸੇ ਤੁਹਾਨੂੰ ਨੂੰ ਜਲ ਪੈਂ ਜਿਹੜੀ ਸਤਿਗੁਰੂ ਜੀ ਨੇ 239 ਸਾਲ ਲਾ ਕੇ ਸਾਨੂੰ ਪਾਰਕਟ ਗੁਰਾਂ ਦੀ ਥੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਕਿ ਅੱਜ ਆਪਾਂ ਇੱਕ ਓਹੰਕਾਰ ਤੋਂ ਲੈ ਕੇ 18 ਤਸਬੀਹ ਤੱਕ ਗੁਰਸਿਧਾਂਤ ਦੇ ਤਾਬਿਆਂ ਹੋ ਕੇ ਆਪਣੇ ਜ਼ਿੰਦਗੀ ਦੇ ਜੀਵਨ ਨੂੰ ਜਿਉ ਰਹੇ ਆਂ ਸੋ ਗੁਰੂ ਸਾਹਿਬ ਕਿਰਪਾ ਕਰ ਸਮਾਂ ਬੜਾ ਆਪਣੀ ਚਾਲ ਅਨਸਾਰੇ ਚੱਲ ਰਿਹਾ ਤੇ ਮੈਂ ਸੋਚਦਾ ਸੀ ਕਿ ਜਿਸਲੇ ਏਵੇਂ ਦਾ ਸਮਾਂ ਹੋਵੇ ਸਿੱਖ ਸ਼ਕਤੀ ਖੇਰੂ ਖੇਰੂ ਹੁੰਦੀ ਹੋਵੇ ਉਸ ਵੇਲੇ ਸਿੱਖ ਕੋਲ ਇੱਕੋ ਹੀ ਸਤਿਗੁਰ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਆ ਕਿ ਮੇਰੀ ਸ਼ਰਨ ਦੇ ਵਿੱਚ ਆ ਜਾ ਫਿਰ ਤੇਰਾ ਬਾਲ ਬਿੰਗਾ ਨਹੀਂ ਹੁੰਦਾ ਉਹ ਸ਼ਰਨ ਵਿੱਚ ਕਿਵੇਂ ਆਉਣਾ ਉਹ ਸ਼ਰਨियां ਸੱਚੇ ਦੀ ਪ੍ਰੀਤ ਗੁਰਵਾਨੀ ਨੂੰ ਗਾਇਨ ਕਰਨਾ ਗੁਰਵਾਨੀ ਤੇ ਵਿਚਾਰ ਕਰਨਾ ਤੇ ਗੁਰਵਾਨੀ ਅਨਸਾਰ ਜੀਵਨ ਜੀਣਾ ਇੱਕ ਮਨੁੱਖ ਆਪਣੀ ਬੱਦ ਬੁੱਧ ਦੇ ਉੱਤੇ ਆਪਣੇ ਤਰਲੇ ਉੱਤੇ ਜਿਉ ਰਿਹਾ ਉਹਦੀ ਬੁੱਧ ਆਪਣੇ ਉਸ ਸਰੀਰ ਤੱਕ ਸੀਮਤ ਆ ਉਸ ਬੁੱਧ ਤੱਕ ਸੀਮਤ ਆ ਗੁਰੂ ਦੀ ਮੱਤ ਲੋਕ ਤੇ ਪ੍ਰਲੋਕ ਸਹਿਲੇ ਕਰਦੀ ਆ ਪਾਈ ਜਿਨ੍ਹਾਂ ਨੇ ਇਹ ਪ੍ਰੀਤ ਪਾਲਈਓ ਫੇ 40 ਮੁਕਤੇ ਸਵਾਰੇ ਗਏ ਗੁਰੂਦਰ ਦੇ ਉੱਤੇ ਉਹਨਾਂ ਦੇ ਲੋਕ ਤੇ ਪ੍ਰਲੋਕ ਸੇਲੇ ਹੋ ਗਏ ਸੋ ਆਓ ਅੱਜ ਆਪਾਂ ਇਸ ਗੱਲ ਦਾ ਸਾਰੇ ਪ੍ਰਣ ਕਰੀਏ ਕਿ ਗੁਰੂ ਸਾਹਿਬ ਜੀ ਦੇ ਚਰਨਾਂ ਤੋਂ ਸੇਧ ਲੈ ਕੇ ਨਿਤਨੇਮ ਦੀ ਪਰਪੱਕਤਾ ਵਿੱਚ ਆਈਏ ਅੰਮ੍ਰਿਤ ਵੇਲੇ ਦੇ ਜਾਗਣੇ ਨੂੰ ਸਤਿਗੁਰ ਜੀ ਦੀ ਬਰਦਾਤ ਸਤਿਗੁਰ ਜੀ ਦਾ ਅਸੀਰਵਾਦ ਬਖਸ਼ਿਸ਼ ਕਰੀਏ ਪ੍ਰਾਪਤ ਕਰੀਏ ਸੋਦਰ ਤੇ ਕੀਰਤਨ ਸੋਲੇ ਦਾ ਸਮਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਕੇ ਅੰਮ੍ਰਿਤ ਵੇਲੇ ਜਾਗਣ ਦੀ ਸਤਿਗੁਰ ਜੀ ਕੋਲੋਂ ਬੇਜਪਤਾ ਮੰਗੀਏ ਤੇ ਜੇ ਸਮਾਂ ਸੁਭਾਗਾ ਸਤਿਗੁਰ ਜੀ ਬਖਸ਼ਿਸ਼ ਕਰ ਦੇਣ ਤੇ ਫੇਰ ਪਾਈ ਪਵਿੱਤਰ ਸਹਿਜ ਪਾਠ ਦੇ ਇੱਕ ਦੋ ਅੰਗ ਵੀ ਰੋਜ਼ ਕਰ ਲਿਆ ਕਰਕੇ ਰੋਜ਼ ਨਹੀਂ ਕਿਤੇ 2-4 ਦਿਨ ਬਾਅਦ ਵੀ ਤੇ 사ਤਗੁਰੂ ਜੀ ਸਿੱਖ ਦੀ ਪ੍ਰੀਤ ਬਣਾ ਦੇਣਗੇ ਤੇ ਕਿਉਂਕਿ ਪ੍ਰਾਤਨ ਵੇਲੇ ਦੀ ਹੁਣੇ ਗ੍ਰਾਂਤੀ ਸਿੰਘ ਹੁਣੇ ਤੁਹਾਡੇ ਨਾਲ ਗੱਲ ਕੀਤੀ ਆ ਕਿਉਂਕਿ ਸੰਗਰਾਮ ਦਾ ਦਿਹਾੜਾ ਹੁੰਦਾ ਸੀ ਪੰਡਤ ਜਾਂ ਉਸ ਵੇਲੇ ਦੇ ਜਿਹੜੇ ਲੋਕ ਸੀ ਉਹ ਜਾ ਕੇ ਮਹੀਨੇ ਦਾ ਨਾਂ ਸੁਣੇ ਉਹਨਾਂ ਤੇ ਆਪਣੇ ਆਪ ਨੂੰ ਸਮਝਣਾ ਵੀ ਸਭਾਗੇ ਹੋ ਗਏ ਗੁਰੂ ਬਾਚਾ ਪੰਜਮ ਪਾਚਾ ਨੇ ਸਾਡੇ ਤੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਕਿ ਸਤਗੁਰੂ ਜੀ ਨੇ 12 ਮਾਸ ਤਖਾਰੀ ਰਾਗ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤੇ ਮਾਜ ਦੇ ਵਿੱਚ ਸਤਗੁਰੂ ਜੀ ਨੇ ਇਹ ਸਾਨੂੰ ਬਖਸ਼ਿਸ਼ ਕੀਤੀ 12 ਸੰਦੇਸ਼ 12 ਮਹੀਨਿਆਂ ਦੇ ਸਤਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਕਿ ਸਿੱਖ ਦੀ ਰੋਜ਼ ਇਹ ਸੰਗਰਾਮ ਆ ਸਿੱਖ ਦਾ ਰੋਜ਼ ਇਹ ਮਾਗਿਆ ਜੇ ਸਤਗੁਰ ਅੰਮ੍ਰਿਤ ਵੇਲੇ ਸਿੱਖ ਨੂੰ ਉਠਾਲ ਲਵੇ ਨਿਤਨੇਮ ਕਰਵਾ ਲਵੇ ਤੇ ਆਪਣੇ ਚਰਨਾਂ ਵਿੱਚ ਜੋੜੜੀ ਕਰਵਾ ਲਵੇ ਸੋ ਮੈਂ ਜਿੱਥੇ ਉਹਨਾਂ ਮਹਾਨ ਚੀਤਾਂ ਨੂੰ ਸ਼ਰਦਾ ਦੇ ਫੁੱਲ ਭੇਟ ਕਰਦਾ ਉੱਥੇ ਕਾਮਨਾ ਵੀ ਕਰਨਾ ਕਿ ਸਤਗੁਰੂ ਜੀ ਸਾਨੂੰ ਸਾਰਿਆਂ ਨੂੰ ਵੀ ਸੋਝੀ ਬਖਸ਼ਿਸ਼ ਕਰ ਜਿਹੜੀ ਸੋਝੀ ਦੂਣਾ ਮਹਾਨ ਚੀਤਾਂ ਨੂੰ ਬਖਸ਼ਿਸ਼ ਕੀਤੀ ਸੀ ਮੇਰਾ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ ਜਿਨ੍ਹਾਂ ਨੇ ਪ੍ਰਤੀਗਿਆ ਕਰਕੇ ਗੁਰੂ ਦੇ ਸਨਮਖੋ ਕੇ ਗੁਰੂ ਦੀ ਗੈਰ ਹਾਜ਼ਰੀ 'ਚ ਗੁਰਦਾ ਕਿਉਂਕਿ ਹਾਜ਼ਰੀ ਆਰ ਮਿਲੇ। ਸਰੀਰਕ ਤੌਰ ਤੇ ਉਹ ਜਿਹੜੀ ਪ੍ਰਤੀਗਿਆ ਕੀਤੀ ਸੀ ਉਹਨੂੰ ਸੱਚ ਕਰਕੇ ਗੁਰੂ ਚਰਨਾਂ ਦੇ ਵਿੱਚ ਹਮੇਸ਼ਾ ਬਾਸ ਤੇ ਅਲਿਪਤ ਹੋ ਗਏ। ਜੋ ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਵੀ ਇਹ ਜਾਂਚ ਬਖਸ਼ ਕਰਨ ਮੇਰੇ ਸਾਥੀ ਵੀ ਨਾਲ ਅੱਜ ਦੇ ਇਸ ਸਥਾਨ ਤੇ ਛੇ ਤਰ੍ਹਾਂ ਨਮਸਕਾਰ ਕਰਨ ਪਹੁੰਚੇ ਆ। ਸੋ ਸਾਰਿਆਂ ਦਾ ਸਮੁੱਚੇ ਤੌਰ ਤੇ ਸੰਗਤ ਦਾ ਤੇ ਜਿਹੜੇ-ਜਿਹੜੇ ਤੌਰ ਦੇ ਉੱਤੇ ਸਾਰਾ ਸਟਾਫ ਜਿਹੜਾ ਇਹ ਸਾਰਾ ਪ੍ਰਬੰਧ ਕਰਦਾ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ